ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ Uniqueness of Sikhism ਦੀ ਗੱਲ ਕਰਦੇ ਹੋਏ ਇੱਕ ਯੂਨੀਕ ਲੜਾਈ ਦੀ ਗੱਲ ਕਰਨੀ ਹੈ, ਜੋ ਕਿ ਭਾਰਤ ਤੇ ਪਾਕਿਸਤਾਨ ਵਿੱਚ ਵਿਚਕਾਰ ਉੱਨੀ ਸੌ ਇਕਹੱਤਰ ਵਿੱਚ ਲੜੀ ਗਈ। ਇਹ ਲੜਾਈ ਆਪਣੇ ਆਪ ਹੀ ਯੂਨੀਕ ਹੈ, ਕਿਉਂਕਿ ਦੁਨੀਆ ਦੇ ਇਤਿਹਾਸ ਵਿੱਚ ਇਹ ਇੱਕ ਐਸੀ ਲੜਾਈ ਹੈ ਜਿਹਨੇ ਇੱਕ ਨਵੇਂ ਦੇਸ਼ ਨੂੰ ਜਨਮ ਦੇ ਦਿੱਤਾ, ਬੰਗਲਾਦੇਸ਼। ਇੱਕ ਨਵਾਂ ਦੇਸ਼ ਬਣ ਗਿਆ ਇਸ ਲੜਾਈ ਤੋਂ ਬਾਅਦ, ਬੰਗਲਾਦੇਸ਼। ਜੋ ਬੰਗਲਾਦੇਸ਼ ਹੈ, ਬੰਗਾਲ ਦਾ ਇੱਕ, ਵੈਸੇ ਪਾਕਿਸਤਾਨ ਦਾ ਹਿੱਸਾ ਸੀ, ਲੇਕਿਨ ਉੱਥੇ ਜ਼ਿਆਦਾ ਪਾਪੂਲੇਸ਼ਨ ਬੰਗਾਲੀਆਂ ਦੀ ਹੈ, ਕਿਉਂਕਿ ਬੰਗਾਲ ਦੇ ਨਾਲ ਉਹਦਾ ਬਾਰਡਰ ਜੁੜਿਆ ਹੈ। ਉੱਥੇ ਜਿਹੜੀ ਉੱਥੋਂ ਦੇ ਲੋਕ ਜਿਹੜੇ ਸਨ, ਉਹ ਡਿਮਾਂਡ ਕਰ ਰਹੇ ਸਨ ਕਿ ਸਾਨੂੰ ਅਲੱਗ ਸਾਡਾ ਦੇਸ਼ ਹੋਣਾ ਚਾਹੀਦਾ। ਮੁਕਤੀ ਵਾਹਿਨੀ ਉਹਨਾਂ ਦੀ ਇੱਕ ਸੰਤ ਬਣਾਈ ਹੋਈ ਸੀ ਉਹਨਾਂ ਨੇ ਆਰਗੇਨਾਈਜੇਸ਼ਨ, ਜਿਹੜੀ ਕਿ ਇਸ ਗੱਲ ਤੇ ਐਜੀਟੇਸ਼ਨ ਕਰਦੀ ਰਹਿੰਦੀ ਸੀ। ਪਰ ਭਾਰਤ ਸਰਕਾਰ ਜਿਹੜੀ ਸੀ, ਉਹਨਾਂ ਅੰਦਰੋਂ ਵੀ ਸਪੋਰਟ ਕਰਦੀ ਸੀ, ਕਿਉਂਕਿ ਭਾਰਤ ਤੇ ਪਾਕਿਸਤਾਨ ਆਪਸ ਵਿੱਚ ਹਮੇਸ਼ਾ ਹੀ ਉਸ ਇੱਕ ਦੂਜੇ ਦੇ ਵਿਰੁੱਧ ਰਹੇ ਹਨ। ਤਾਂ ਉਹ ਇਸ ਕਰਕੇ ਭਾਰਤ ਸਰਕਾਰ ਉਹਨਾਂ ਨੂੰ ਪ੍ਰੋਤਸਾਹਿਤ ਕਰਦੀ ਸੀ। ਉਹ ਨਹੀਂ ਸੀ ਚਾਹੁੰਦੀ ਕਿ ਜ਼ਿਆਦਾ ਲੋਕ ਜਿਹੜੇ ਨੇ ਸਾਡੇ ਬੰਗਾਲ ਦੇ ਵਿੱਚ ਆ ਜਾਣ ਸ਼ਰਨਾਰਥੀ ਬਣ ਕੇ। ਇਸ ਕਰਕੇ ਚਾਹੁੰਦੇ ਸੀ ਕਿ ਇਹਨਾਂ ਦਾ ਅਲੱਗ ਦੇਸ਼ ਜਿਹੜਾ ਹੈ, ਉਹਨੂੰ ਸਪੋਰਟ ਕਰਾਂ। ਜਦੋਂ ਪਾਕਿਸਤਾਨ ਨੇ ਹਮਲਾ ਕਰਤਾ, ਸਾਡੇ ਦੇਸ਼ ਵਿੱਚ ਕਈ ਜਗ੍ਹਾ ਬੰਬ ਗਿਰਾਤੇ ਔਰ ਲੜਾਈ ਸ਼ੁਰੂ ਹੋ ਗਈ, ਤਦ ਲੜਾਈ ਕਈ ਸਥਾਨਾਂ ਤੇ ਲੜੀ ਗਈ। ਜੇ ਪੂਰਬੀ ਭਾਗ ਦੇਖੀਏ ਤਾਂ ਉੱਥੇ ਕਸ਼ਮੀਰ 'ਚ ਵੀ ਲੜਾਈ ਲੜੀ ਗਈ, ਰਾਜਸਥਾਨ 'ਚ ਵੀ ਲੜੀ ਗਈ। ਜੇ ਪੱਛਮੀ ਭਾਗ ਦੇਖੀਏ, ਸੌਰੀ, ਪੱਛਮੀ ਭਾਗ ਜਿਹੜਾ ਸੀ, ਉੱਥੇ ਕਸ਼ਮੀਰ ਔਰ ਔਰ ਰਾਜਸਥਾਨ 'ਚ ਲੜਾਈ ਲੜੀ ਗਈ ਤੇ ਪੂਰਬੀ ਭਾਗ ਦੇ ਉੱਤੇ ਇੱਧਰ ਢਾਕਾ ਵਾਲੇ ਪਾਸੇ, ਜਿਹੜੀ ਹੈ ਬੰਗਲਾਦੇਸ਼ ਦੇ ਬਣਿਆ, ਉਹਦੀ ਰਾਜਧਾਨੀ ਢਾਕਾ, ਉੱਥੇ ਲੜਾਈ ਲੜਿਆ। ਹਰ ਜਗ੍ਹਾ ਤੇ ਸਾਡੀ ਸੈਨਾ ਜਿਹੜੀ ਹਾਵੀ ਰਹੀ। ਭਾਰਤੀ ਸੈਨਾ ਦੇ ਜਿਹੜੇ ਜਵਾਨ ਸਨ, ਬੜੀ ਬਹਾਦਰੀ ਨਾਲ ਲੜੇ ਔਰ ਸਾਡੀ ਏਅਰ ਫੋਰਸ ਨੇ ਵੀ ਬੜਾ ਮਹੱਤਵਪੂਰਨ ਰੋਲ ਅਦਾ ਕੀਤਾ। ਉਹਨਾਂ ਨੇ ਖਾਸ ਕਰਕੇ ਜਿਹੜਾ ਕਸ਼ਮੀਰ ਦਾ ਇਲਾਕਾ ਸੀ, ਰਾਜਸਥਾਨ ਦਾ ਇਲਾਕਾ ਜਿੱਥੇ ਲੜਾਈ ਹੋਈ, ਉੱਥੇ ਉਹਨਾਂ ਨੇ ਆਪਣੀ ਜਿਹੜੀ ਏਅਰ ਫੋਰਸ ਸੀ, ਉਹਨਾਂ ਨੇ ਆਪ ਬੰਬ ਆਪਣੀ ਜਿਹੜੇ ਉੱਤੋਂ ਲੜਾਈ ਲੜਦੇ ਹੋਏ ਸਾਡੀ ਸੈਨਾ ਦਾ ਸਾਥ ਦਿੱਤਾ ਔਰ ਸਾਨੂੰ ਜਿੱਤ ਪ੍ਰਾਪਤ ਕੀਤੀ। ਈਵਨ ਬੰਗਲਾਦੇਸ਼ ਵਾਲੇ ਪਾਸੇ ਵੀ, ਜਿਹੜੇ ਢਾਕਾ ਵਾਲੇ ਪਾਸੇ ਵੀ ਜਿਹੜੀ ਏਅਰ ਫੋਰਸ ਸੀ, ਉਹਨੇ ਬੜਾ ਮਹੱਤਵਪੂਰਨ ਰੋਲ ਅਦਾ ਕੀਤਾ। ਹੁਣ ਇਹ ਲੜਾਈ ਦੀ ਜਿਹੜੀ ਯੂਨੀਕਨੈਸ ਹੈ, ਉਹਦੇ ਵਿੱਚ ਸਿੱਖਾਂ ਦਾ ਇੱਕ ਯੂਨੀਕ ਰੋਲ ਹੈ। ਵੈਸੇ ਜਿਵੇਂ ਪਹਿਲੇ ਕਿਹਾ ਕਿ ਸਾਰੇ ਭਾਰਤੀ ਬੜੇ ਬਹਾਦਰੀ ਨਾਲ ਲੜੇ, ਏਅਰ ਫੋਰਸ ਨੇ ਬੜੀ ਬਹਾਦਰੀ ਦਿਖਾਈ, ਸਭ ਨੇ ਦਿਖਾਈ, ਲੇਕਿਨ ਸਿੱਖਾਂ ਨੇ ਇੱਕ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ, ਜਿਹਨੂੰ ਅਸੀਂ ਯੂਨੀਕ ਰੋਲ ਕਹਿ ਸਕਦੇ ਹਾਂ। ਪੱਛਮੀ ਮੋਰਚੇ ਵਿੱਚ ਜਿਵੇਂ ਕਿ ਅੱਠਵੀਂ ਅਤੇ ਨੌਵੀਂ ਸਿੱਖ ਜਿਹੜੀ ਬਟਾਲੀਅਨ ਸੀ, ਪੱਛਮੀ ਮੋਰਚੇ 'ਚ ਲੜੀਆਂ, ਜਿਸ ਵਿੱਚ ਨੌਵੀਂ ਸਿੱਖ ਦੇ ਨੇ ਕੈਵਾਨ, ਠੰਡਾ ਪਾਣੀ ਅਤੇ ਨੌਕੋਟ ਵਰਗੇ ਮਹੱਤਵਪੂਰਨ ਅਹੁਦਿਆਂ ਤੇ ਕਬਜ਼ਾ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ।
ਇਸ ਤਰ੍ਹਾਂ ਹੀ ਹੋਰ ਸਥਾਨਾਂ 'ਤੇ ਵੀ, ਕਸ਼ਮੀਰ ਦੇ ਇਲਾਕਿਆਂ ਵਿੱਚ ਲੜਾਈਆਂ ਜਿੱਥੇ ਵੀ ਹੋਈਆਂ, ਉਹਨਾਂ ਨੇ ਸਿੱਖਾਂ ਨੇ ਆਪਣੀ ਰੈਜੀਮੈਂਟ ਜਿਹੜੀਆਂ ਸਨ ਉਹਨਾਂ ਦੀਆਂ, ਉਹਨਾਂ ਨੇ ਬਹੁਤ ਜ਼ਿਆਦਾ ਬਹਾਦਰੀ ਨਾਲ ਲੜਦੇ ਹੋਏ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ। ਪੁੰਛ ਲੜੀ ਜਿਹੜੀ ਲੜਾਈ ਲੜੀ ਗਈ ਸੌ ਉੱਨੀ ਸੌ ਇਕਹੱਤਰ ਵਿੱਚ, ਛੇਵੀਂ ਸਿੱਖ ਬਟਾਲੀਅਨ ਨੇ ਬਹਾਦਰੀ ਨਾਲ ਰਣਨੀਤਿਕ ਤੌਰ 'ਤੇ ਮਹੱਤਵਪੂਰਨ ਪੁੰਛ ਸ਼ਹਿਰ ਦਾ ਇੱਕ ਵੱਡੀ ਪਾਕਿਸਤਾਨੀ ਫੌਜ ਦੇ ਵਿਰੁੱਧ ਬਚਾਅ ਕੀਤਾ। ਉੜੀ ਅਤੇ ਤੰਗਧਾਰ ਸੈਕਟਰਾਂ ਵਿੱਚ ਨੌਵੀਂ ਸਿੱਖ ਰੈਜੀਮੈਂਟ ਨੇ ਸਫਲਤਾਪੂਰਵਕ ਹਮਲਾ ਕੀਤਾ ਅਤੇ ਨੌਕੇਟ ਉੱਤੇ ਹਾਵੀ ਹੋਣ ਵਾਲੀਆਂ ਉਚਾਈਆਂ ਸਮੇਤ ਮੁੱਖ ਸਥਾਨਾਂ 'ਤੇ ਕਬਜ਼ਾ ਕਰ ਲਿਆ। ਸਿੱਖ ਰੈਜੀਮੈਂਟ ਦੇ ਬਹੁਤ ਸਾਰੇ ਸਿੱਖਾਂ ਨੂੰ ਆਨਰ ਦਿੱਤੇ ਗਏ। ਮਿਸਾਲ ਦੇ ਤੌਰ 'ਤੇ ਸਿੱਖ ਰੈਜੀਮੈਂਟ ਦੇ ਮੇਜਰ ਹੁਸ਼ਿਆਰ ਸਿੰਘ ਨੂੰ ਪੱਛਮੀ ਮੋਰਚੇ ਨੇੜੇ ਭਾਰੀ ਮੁਸ਼ਕਲਾਂ ਦੇ ਵਿਰੁੱਧ ਇੱਕ ਮਹੱਤਵਪੂਰਨ ਸਥਿਤੀ ਰੱਖਣ ਵਿੱਚ ਆਪਣੀ ਬੇਮਿਸਾਲ ਬਹਾਦਰੀ ਲਈ ਪਰਮਵੀਰ ਚੱਕਰ ਪ੍ਰਾਪਤ ਹੋਇਆ। ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸਨ, ਲੇਕਿਨ ਉਹਦੇ ਬਾਵਜੂਦ ਵੀ ਦੁਸ਼ਮਣਾਂ ਨੂੰ ਉਹਨਾਂ ਨੇ ਭਾਰੀ ਜਾਨੀ ਨੁਕਸਾਨ ਪਹੁੰਚਾਇਆ, ਜਿਸ ਕਰਕੇ ਉਹਨਾਂ ਨੂੰ ਇਹ ਬਹਾਦਰੀ ਕਰਕੇ ਇਹ ਸਨਮਾਨ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਰਾਜਸਥਾਨ। ਰਾਜਸਥਾਨ 'ਚ ਆਪ ਸਭ ਨੂੰ ਪਤਾ ਹੈ ਕਿ ਲੋਂਗੇਵਾਲਾ ਦੀ ਲੜਾਈ ਜਿਹੜੀ ਬੜੀ ਮਸ਼ਹੂਰ ਲੜਾਈ ਸੀ। ਉਸ ਲੜਾਈ ਦੇ ਵਿੱਚ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਨੇ ਜੋ ਰੋਲ ਨਿਭਾਇਆ ਹੈ, ਉਹ ਜਗ ਜ਼ਾਹਰ ਹੈ। ਤੇਈ ਪੰਜਾਬ ਦੀ ਕੰਪਨੀ ਨੂੰ ਪੂਰੀ ਰਾਤ ਇੱਕ ਪਾਕਿਸਤਾਨੀ ਬ੍ਰਿਗੇਡ ਅਤੇ ਪੈਂਹਠ ਟੈਂਕਾਂ ਨੂੰ ਉਹਨਾਂ ਨੇ ਰੋਕੀ ਰੱਖਿਆ ਔਰ ਜਦ ਤੱਕ ਕਿ ਮਜ਼ਬੂਤੀ ਨਾਲ ਉੱਥੇ ਹੋਰ ਸੈਨਾ ਨਹੀਂ ਪਹੁੰਚ ਗਈ, ਸਾਡੀ ਏਅਰ ਫੋਰਸ ਨੇ ਸਾਥ ਨਹੀਂ ਦਿੱਤਾ, ਤਦ ਤੱਕ ਉਹਨਾਂ ਨੇ ਉਹਨਾਂ ਨੂੰ ਰੋਕੀ ਰੱਖਿਆ। ਔਰ ਉਹਨਾਂ ਦੀ ਬਹਾਦਰੀ ਇੰਨੀ ਬੇਮਿਸਾਲ ਸੀ ਕਿ ਉਹਨਾਂ ਨੂੰ ਆਨਰ ਤਾਂ ਕੀਤਾ ਹੀ ਗਿਆ, ਬਾਅਦ 'ਚ ਇੱਕ ਹਿੰਦੀ ਫਿਲਮ ਵੀ, ਫੀਚਰ ਫਿਲਮ ਵੀ ਇਸ ਲੜਾਈ 'ਤੇ ਬਣੀ, ਜਿਹਦੇ ਵਿੱਚ ਕਿ ਚਾਂਦਪੁਰੀ ਸਾਹਿਬ ਦਾ ਰੋਲ ਜਿਹੜਾ ਸੀ ਉਹ ਸਨੀ ਦਿਓਲ ਨੇ ਕੀਤਾ ਸੀ ਔਰ ਬੜੀ ਹਿੱਟ ਹੋਈ ਸੀ ਫਿਲਮ। ਇਹ ਉਹਦਾ ਸਨਮਾਨ ਹੈ ਬਹੁਤ ਵੱਡਾ। ਹੁਣ ਅਗਰ ਅਸੀਂ ਗੱਲ ਕਰੀਏ ਸਿੱਖਾਂ ਦੇ ਕਾਰਨਾਮਿਆਂ ਦੀ ਹੋਰ ਰੈਜੀਮੈਂਟਾਂ ਵਿੱਚ, ਜੋ ਕਿ ਉਹਨਾਂ ਨੇ ਇਸ ਲੜਾਈ ਦੌਰਾਨ ਆਪਣੀ ਬਹਾਦਰੀ ਦੇ ਜੌਹਰ ਦਿਖਾਏ, ਤਾਂ ਦਸ ਦਸੰਬਰ ਉੱਨੀ ਸੌ ਇਕਹੱਤਰ ਨੂੰ ਇੱਕ ਮਹੱਤਵਪੂਰਨ ਕਾਰਵਾਈ ਵਿੱਚ ਲੈਫਟੀਨੈਂਟ ਕਰਨਲ ਗੁਰਜੀਤ ਸਿੰਘ, ਜੋ ਕਿ ਸਿੰਧ ਹਾਰਸ ਰੈਜੀਮੈਂਟ ਨੂੰ ਨੇ ਦੁਸ਼ਮਣ ਦੇ ਅੱਠ ਟੈਂਕਾਂ ਅਤੇ ਕਈ ਪਾਕਿਸਤਾਨੀ ਅਫਸਰਾਂ ਨੂੰ ਫੜ ਲਿਆ ਤੇ ਉਹਨਾਂ ਦਾ ਜੰਗੀ ਸਮਾਨ ਜਿਹੜਾ ਸੀ ਉਹ ਖੋਹ ਲਿਆ। ਇਹ ਬੜੀ ਵੱਡੀ ਅਚੀਵਮੈਂਟ ਸੀ।
ਅਗਰ ਅਸੀਂ ਜਦੋਂ ਗੱਲ ਕਰਦੇ ਹਾਂ ਬੰਗਲਾਦੇਸ਼ ਵਾਲੇ ਪਾਸੇ ਜਾ ਕੇ, ਤਾਂ ਆਪ ਸਭ ਨੂੰ ਪਤਾ ਹੀ ਹੈ ਕਿ ਨੱਬੇ ਹਜ਼ਾਰ ਪਾਕਿਸਤਾਨੀ ਸੈਨਿਕਾਂ ਨੇ ਜਨਰਲ ਅਰੋੜਾ ਦੇ ਸਾਹਮਣੇ, ਜੋ ਕਿ ਸਿੱਖ ਜਨਰਲ ਸਨ, ਸਰੈਂਡਰ ਕੀਤਾ ਔਰ ਇਹ ਦੁਨੀਆ ਦੀ ਦੁਨੀਆ ਦੀ ਲੜਾਈ ਦੇ ਇਤਿਹਾਸ ਵਿੱਚ ਇੱਕ ਬੇਮਿਸਾਲ ਇਵੈਂਟ ਹੈ ਕਿ ਇੰਨੇ ਸੈਨਿਕ ਜਿਹੜੇ ਸਨ, ਉਹਨਾਂ ਨੇ ਸਰੈਂਡਰ ਕਰਤਾ ਔਰ ਇੱਕ ਨਵੇਂ ਦੇਸ਼ ਨੂੰ ਜਨਮ ਲੈ ਲਿਆ। ਜਨਰਲ ਅਰੋੜਾ ਦੀ ਉਹ ਤਸਵੀਰ ਜਿੱਥੇ ਕਿ ਉਹ ਸਰੈਂਡਰ ਕਰ ਰਹੇ ਹਨ, ਜਨਰਲ ਨਿਆਜ਼ੀ ਜਿਹੜੇ ਸਨ ਉਹਨਾਂ ਨਾਲ ਬੈਠੇ ਸਨ ਪਾਕਿਸਤਾਨ ਦੇ। ਬੜੀ ਮਸ਼ਹੂਰ ਤਸਵੀਰ ਜਿਹੜੀ ਕਿ ਸਾਡੇ ਕਈ ਮਹੱਤਵਪੂਰਨ ਸਰਕਾਰੀ ਸਥਾਨਾਂ 'ਤੇ ਦੇਖਣ ਨੂੰ ਮਿਲਦੀ ਹੈ। ਉਹ ਇਹ ਦੱਸਦੀ ਰਹੇਗੀ ਹਮੇਸ਼ਾ ਕਿ ਕਿਸ ਤਰ੍ਹਾਂ ਸਿੱਖਾਂ ਦੀ ਬਹਾਦਰੀ ਜਿਹੜੀ ਸੀ, ਉਹਨਾਂ ਨੇ ਇਸ ਜੰਗ ਨੂੰ ਪ੍ਰਭਾਵਿਤ ਕੀਤਾ। ਮੈਂ ਗੱਲ ਕਰਾਂਗਾ ਇੱਕ ਪਾਕਿਸਤਾਨੀ ਜਨਰਲ ਦੀ, ਜਿਹਨੇ ਕਿ ਆਪਣੀ ਇੱਕ ਪੁਸਤਕ ਲਿਖੀ ਹੈ, Crisis of Leadership in Pakistan। ਉਹ ਜਨਰਲ ਦਾ ਨਾਮ ਹੈ ਮੇਜਰ ਜਨਰਲ ਫਜ਼ਲ ਮੁਕੀਮ ਖਾਨ। ਉਹਨੇ ਉੱਨੀ ਸੌ ਇਕਹੱਤਰ ਦੀ ਇਸ ਲੜਾਈ ਦਾ ਜ਼ਿਕਰ ਕੀਤਾ ਹੈ ਆਪਣੀ ਪੁਸਤਕ ਵਿੱਚ, ਕਿਉਂਕਿ ਉਹ ਲੜਾਈ ਸ਼ਾਮਲ ਸੀ। ਉਸਨੇ ਲਿਖਿਆ ਹੈ ਕਿ ਲੜਾਈ ਦਾ ਮੁੱਖ ਕਾਰਨਾਂ ਵਿੱਚੋਂ, ਸਭ ਤੋਂ ਵੱਡੇ ਕਾਰਨਾਂ ਵਿੱਚੋਂ ਇੱਕ ਕਾਰਨ ਸੀ ਸਿੱਖਾਂ ਦਾ ਬਹਾਦਰੀ ਨਾਲ ਲੜਨਾ। ਉਹਨੇ ਕਿਹਾ ਕਿ ਉਹ ਸੈਨਿਕ ਜਿਹੜੇ ਸਨ, ਉਹਨਾਂ ਦੀ ਜ਼ਬਰਦਸਤ ਤਾਕਤ ਅਤੇ ਬਹਾਦਰੀ ਬੇਮਿਸਾਲ ਸੀ। ਉਹਨੇ ਸਿੱਖਾਂ ਦੇ ਚੰਗੇਪਨ, ਵਾਰੀਪਨ ਦੀ ਵੀ ਜ਼ਿਕਰ ਕੀਤਾ ਹੈ। ਉਹਨੇ ਕਿਹਾ ਕਿ ਕਿਸ ਤਰ੍ਹਾਂ ਬੰਗਲਾਦੇਸ਼ ਦੀਆਂ ਔਰਤਾਂ, ਜਿਨ੍ਹਾਂ ਦੀ ਕਿ ਤੋਹੀਨ ਕਰ ਰਹੇ ਸਨ ਪਾਕਿਸਤਾਨੀ ਸੈਨਿਕ ਜਿਹੜੇ ਸਨ, ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੇ ਢੱਕਿਆ, ਉਹਨਾਂ ਦੀ ਕਿਸ ਤਰ੍ਹਾਂ ਉਹਨਾਂ ਦੀ ਇੱਜ਼ਤ ਬਚਾਈ। ਇਹ ਸਭ ਕੁਝ ਜਿਹੜਾ ਉਹਦਾ ਜ਼ਿਕਰ ਉਹਨੇ ਕੀਤਾ ਹੈ। ਔਰ ਉਹਨੇ ਖਾਸ ਕਰਕੇ ਛੇਵੀਂ ਸਿੱਖ ਬਟਾਲੀਅਨ ਨੂੰ, ਜੋ ਪੂੰਛ ਵਿੱਚ ਮਹੱਤਵਪੂਰਨ ਵਿਕਟ ਤੇ ਜੋ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ, ਉਹਦਾ ਜ਼ਿਕਰ ਖਾਸ ਕਰਕੇ ਕਿਹਾ ਹੈ ਕਿ ਇਹ ਜਿਹੜੀ ਜਿੱਤ ਹੈ, ਇਹ ਪ੍ਰਾਪਤ ਨਹੀਂ ਸੀ ਹੋ ਸਕਦੀ ਜੇ ਸਿੱਖ ਉੱਧਰ ਨਾ ਲੜੇ। ਤਾਂ ਇਹ ਤੋਂ ਪਤਾ ਲੱਗਦਾ ਹੈ ਕਿ ਸਿੱਖਾਂ ਨੇ ਜਿਹੜੀ ਹੈ ਇਸ ਲੜਾਈ ਵਿੱਚ ਵੀ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ। ਭਾਵੇਂ ਇਹ ਲੜਾਈ ਸਾਡੇ ਦੇਸ਼ ਦੇ ਸੈਨਿਕਾਂ ਨੇ ਲੜੀ, ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ, ਲੇਕਿਨ ਹਰ ਜਗ੍ਹਾ ਤੇ ਸਿੱਖਾਂ ਨੇ ਜੋ ਆਪਣਾ ਰੋਲ ਸੀ, ਉਹ ਇੰਨੇ ਮਹੱਤਵਪੂਰਨ ਤਰੀਕੇ ਨਾਲ ਨਿਭਾਇਆ ਕਿ ਉਹਦੀਆਂ ਯੂਨੀਕ ਮਿਸਾਲਾਂ ਬਣ ਗਈਆਂ। ਇਸ ਕਰਕੇ ਮੈਂ ਇਹਨੂੰ ਵੀ Uniqueness of Sikhism ਦੇ ਵਿੱਚ ਸ਼ਾਮਲ ਕੀਤਾ ਹੈ, ਕਿਉਂਕਿ ਇਸ ਲੜਾਈ ਦੇ ਵਿੱਚ ਵੀ ਇਹ ਬਹਾਦਰੀ ਦੇ ਕਾਰਨਾਮੇ ਜਿਹੜੇ ਨੇ, ਇਹ ਉਹਨਾਂ ਦੇ ਯੂਨੀਕ ਸਨ ਔਰ ਇਹਦੀ ਬੜੀ ਪ੍ਰਸ਼ੰਸਾ ਵੀ ਹੋਈ।
ਇਹ ਜਿੱਦਾਂ ਮੈਂ ਹੁਣੇ ਪਾਕਿਸਤਾਨ ਦੇ ਇੱਕ ਰਾਈਟਰ ਦੀ ਗੱਲ ਕੀਤੀ ਹੈ, ਇੱਦਾਂ ਹੋਰ ਵੀ ਬੜੀਆਂ ਸਾਰੀਆਂ ਪੁਸਤਕਾਂ ਲਿਖੀਆਂ ਗਈਆਂ ਨੇ ਇਸ ਇਸ ਲੜਾਈ ਤੇ, ਔਰ ਇਸ ਲੜਾਈ ਦਾ ਜ਼ਿਕਰ ਕਰਦੇ ਹੋਏ ਸਭ ਨੇ ਸਿੱਖਾਂ ਦੀ ਬਹੁਤ ਪ੍ਰਸ਼ੰਸਾ ਕੀਤੀ ਹੈ। ਮੈਂ Uniqueness of Sikhism ਨੇ ਆਪਣੀ ਪੋਸਟਾਂ ਦੀ ਲੜੀ ਨੂੰ ਜਾਰੀ ਰੱਖਦਾ ਹੋਇਆ ਆਪ ਨੂੰ ਫਿਰ ਕੁਝ ਦਿਨਾਂ ਬਾਅਦ ਅਗਲੀ ਪੋਸਟ ਮਿਲਾਂਗਾ। ਤਦ ਤੱਕ ਮੈਨੂੰ ਇਜਾਜ਼ਤ ਦਿਓ ਔਰ ਸਾਡੀ ਪੋਸਟਾਂ ਨੂੰ ਲਾਈਕ ਜ਼ਰੂਰ ਕਰਦੇ ਰਹਿਣਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚੈਨਲ ਨੂੰ ਤੁਸੀਂ ਜਾਣਦੇ ਹੀ ਹੋ, Uniqueness of Sikhism. ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।